ਅਤੇ ਈਰਾਨ ਦਾ ਤਣਾਅ ਜਿਹੜਾ ਆ ਹੁਣ ਜੰਗ ਦੇ ਵਿੱਚ ਬਦਲ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਇਜ਼ਰਾਈਲ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ, ਈਰਾਨ ਦੇ ਉੱਪਰ ਧਾਵਾ ਬੋਲ ਦਿੱਤਾ ਗਿਆ ਹੈ। ਇਜ਼ਰਾਈਲ ਦੇ ਵੱਲੋਂ ਬੰਬਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਕਈ ਫੌਜ ਦੇ ਟਿਕਾਣਿਆਂ ਤੇ ਪਰਮਾਣੂ ਬੰਬਾਂ ਦੇ ਟਿਕਾਣਿਆਂ ਨੂੰ ਇਜ਼ਰਾਈਲ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਇਜ਼ਰਾਈਲ ਦੀ ਫੌਜ ਨੇ ਈਰਾਨ ਦੇ ਉੱਪਰ ਹਮਲਾ ਕਰ ਦਿੱਤਾ ਹੈ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਹ ਤੁਹਾਨੂੰ ਦੱਸ ਦਈਏ ਕਿ ਹਮਲਾ ਕੀਤਾ ਗਿਆ ਹੈ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਪਰ। ਤਾਂ ਲੰਮੇ ਸਮੇਂ ਤੋਂ ਇਜ਼ਰਾਈਲ ਤੇ ਅਹ ਈਰਾਨ ਦੇ ਵਿਚਾਲੇ ਜਿਹੜਾ ਉਹ ਤਣਾਅ ਬਣਿਆ ਹੋਇਆ ਸੀ, ਤਾਂ ਬੀਤੀ ਦੇਰ ਰਾਤ ਇਜ਼ਰਾਈਲ ਨੇ ਧਾਵਾ ਬੋਲ ਦਿੱਤਾ ਹੈ। ਆਈਡੀਐਫ ਦੇ ਟਿਕਾਣਿਆਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਗਿਆ ਹੈ। ਹਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਈਰਾਨ ਦੇ ਅਹ, ਇੱਕ ਚੀਫ ਸਟਾਫ ਦੀ ਵੀ ਮੌਤ ਹੋ ਚੁੱਕੀ ਹੈ। ਇਜ਼ਰਾਈਲ ਦਾ ਈਰਾਨ ਤੇ ਇਹ ਵੱਡਾ ਹਮਲਾ ਜਿਹੜਾ ਉਹ ਦੱਸਿਆ ਜਾ ਰਿਹਾ ਹੈ। ਅਹ, ਕਈ ਈਰਾਨ ਦੇ ਵਿਗਿਆਨੀਆਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਅਹ, ਜਿਹੜੇ ਸਿਵਲੀਅਨ ਨੇ ਉਹਨਾਂ ਦੀ ਵੀ ਮੌਤ ਹੋਣ ਦਾ ਖਦਸ਼ਾ ਜਿਹੜਾ ਹੈ ਇਸ ਦੇ ਵਿੱਚ ਜਤਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਇਹ ਉਹ ਖੌਫਨਾਕ ਮੰਜ਼ਰ ਹੈਗਾ ਈਰਾਨ ਦੇ ਤਹਿਰਾਨ ਦਾ, ਜਿਸ ਜਗ੍ਹਾ ਦੇ ਉੱਪਰ ਹਮਲਾ ਜਿਹੜਾ ਆ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ ਹੈ। ਬੰਬ ਧਮਾਕੇ ਕੀਤੇ ਗਏ ਨੇ, ਇਜ਼ਰਾਈਲ ਦੀ ਫੌਜ ਦੇ ਵੱਲੋਂ ਹਮਲਾ ਕੀਤਾ ਗਿਆ ਹੈ ਈਰਾਨ ਦੇ ਉੱਪਰ। ਪਹਿਲਾਂ ਇਹਨਾਂ ਦੋਨਾਂ ਦੇਸ਼ਾਂ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਤਣਾਅਪੂਰਨ ਸਥਿਤੀ ਬਣੀ ਹੋਈ ਸੀਗੀ, ਜੰਗ ਦੇ ਹਾਲਾਤ ਬਣੇ ਹੋਏ ਸੀ, ਇੰਜ ਲੱਗਦਾ ਹੈ ਕਿ ਜਿਵੇਂ ਜੰਗ ਲੱਗ ਜਾਣੀ ਹੈ। ਤਾਂ ਉਹੀ ਗੱਲ ਕੋਈ ਬੀਤੀ ਰਾਤ ਅਹ ਹਮਲਾ ਕਰ ਦਿੱਤਾ ਗਿਆ। ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਪਰ ਹਮਲਾ ਕੀਤਾ ਗਿਆ ਹੈ। ਤਸਵੀਰਾਂ ਦਿਖਾ ਰਹੇ ਹਾਂ ਆਈਡੀਐਫ ਨੇ ਪਰਮਾਣੂ ਸਥਾਨਾਂ ਦਾ, ਯਾਨੀ ਕਿ ਜਿੱਥੇ ਪਰਮਾਣੂ ਬੰਬ ਜਿਹੜੇ ਉਹ ਪਏ ਹੁੰਦੇ ਨੇ, ਉਹਨਾਂ ਜਗ੍ਹਾ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਅਹ, ਤੁਹਾਨੂੰ ਦੱਸ ਦਈਏ ਕਿ ਅਹ, ਇਜ਼ਰਾਈਲੀ ਹਵਾਈ ਸੈਨਾ ਨੇ ਈਰਾਨ ਦੇ ਫੌਜੀ ਅਤੇ ਪਰਮਾਣੂ ਸਥਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਹਮਲਾ ਕੀਤਾ, ਅਹ, ਬੰਬ ਸੁੱਟੇ। ਇਸ ਹਮਲੇ ਦੇ ਵਿੱਚ ਤਹਿਰਾਨ ਨੂੰ ਪੂਰੀ ਤਰ੍ਹਾਂ ਦੇ ਨਾਲ ਤਹਿਸ ਨਹਿਸ ਦੱਸਿਆ ਜਾ ਰਿਹਾ ਹੈ ਕਿ ਕਰਨ ਦੀ ਕੋਸ਼ਿਸ਼ ਜਿਹੜੀ ਇਜ਼ਰਾਈਲ ਨੇ ਕੀਤੀ ਹੈ ਔਰ ਆਪਰੇਸ਼ਨ ਰਾਈਜ਼ਿੰਗ ਲਾਇਨ ਦੀ ਸ਼ੁਰੂਆਤ ਹੋਈ ਹੈ। ਆਪਰੇਸ਼ਨ ਰਾਈਜ਼ਿੰਗ ਲਾਇਨ ਦੇ ਤਹਿਤ ਹਮਲਾ ਜਿਹੜਾ ਇਜ਼ਰਾਈਲ ਨੇ ਕੀਤਾ ਹੈਗਾ। ਤੁਹਾਨੂੰ ਦੱਸ ਦਈਏ ਕਿ ਈਰਾਨ ਦੀ ਰਾਜਧਾਨੀ ਹੈ ਤਹਿਰਾਨ, ਜਿਸ ਤੇ ਬੰਬਾਂ ਦੇ ਨਾਲ ਹਮਲਾ ਕਰ ਦਿੱਤਾ ਹੈ। ਇਸ ਤੋਂ ਇਲਾਵਾ ਵੀ ਇਰਾ- ਇਜ਼ਰਾਈਲ ਨੇ ਈਰਾਨ ਦੇ ਫੌਜ ਦੇ ਟਿਕਾਣਿਆਂ ਤੇ ਇਸ ਦੇ ਨਿਊਕਲੀਅਰ ਟਿਕਾਣਿਆਂ ਤੇ ਵੱਡੇ ਹਮਲੇ ਕਰ ਦਿੱਤੇ ਨੇ। ਇਜ਼ਰਾਈਲ ਨੇ ਸ਼ੁੱਕਰਵਾਰ ਨੂੰ ਹੀ ਈਰਾਨ ਤੇ ਹਮਲਾ ਕੀਤਾ ਹੈ ਔਰ ਮੀਡੀਆ ਰਿਪੋਰਟਸ ਦੇ ਮੁਤਾਬਕ ਤਹਿਰਾਨ ਦੇ ਵਿੱਚ ਧਮਾਕੇ ਹੋਏ ਨੇ। ਇਜ਼ਰਾਈਲੀ ਫੌਜ ਨੇ ਇਸ ਹਮਲੇ ਦਾ ਨਾਮ ਆਪਰੇਸ਼ਨ ਰਾਈਜ਼ਿੰਗ ਲਾਇਨ ਰੱਖਿਆ ਹੈ। ਇਸ ਦੇ ਵਿੱਚ ਤੁਹਾਨੂੰ ਦੱਸ ਦੇ ਕਿ ਈਰਾਨ ਦੇ ਪਰਮਾਣੂ ਪ੍ਰੋਗਰਾਮ ਨੂੰ ਰੋਕਣਾ ਹੈਗਾ। ਸੋ ਇਹ ਜਿਹੜਾ ਹਮਲਾ ਕੀਤਾ ਗਿਆ ਉਹ ਤਾਂ ਕੀਤਾ ਗਿਆ, ਕਾਰਨ ਇਹ ਹੈ ਕਿ ਈਰਾਨ ਦੇ ਪਰਮਾਣੂ ਪ੍ਰੋਗਰਾਮ ਨੂੰ ਰੋਕਿਆ ਜਾਵੇ, ਜਿਸ ਨੂੰ ਇਜ਼ਰਾਈਲ ਆਪਣੀ ਰਾਸ਼ਟਰੀ ਸੁਰੱਖਿਆ ਦੇ ਲਈ ਸਭ ਤੋਂ ਵੱਡਾ ਖਤਰਾ ਮੰਨਦਾ ਹੈ। ਸੋ ਇਸ ਕਰਕੇ ਇਜ਼ਰਾਈਲ ਨੇ ਇਹ ਹਮਲਾ ਜਿਹੜਾ ਆ ਉਹ ਈਰਾਨ ਦੇ ਉੱਪਰ ਕੀਤਾ ਹੈਗਾ। ਸੋ ਰੈਵੋਲੂਸ਼ਨਰੀ ਗਾਰਡ ਕੋਰ ਦੇ ਕਮਾਂਡਰ ਹੁਸੈਨ ਸਲਾਮੀ ਦੀ ਵੀ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ। ਇਹ ਵੀ ਜਾਣਕਾਰੀ ਜਿਹੜੀ ਆ ਮੀਡੀਆ ਰਿਪੋਰਟਸ ਤੋਂ ਸਾਨੂੰ ਮਿਲ ਰਹੀ ਹੈ। ਤਾਂ ਇੱਕ ਹੋਰ ਵੱਡਾ ਹਮਲਾ ਇਜ਼ਰਾਈਲ ਦੇ ਵੱਲੋਂ ਈਰਾਨ ਦੀ ਰਾਜਧਾਨੀ ਤਹਿਰਾਨ ਤੇ ਕੀਤਾ ਗਿਆ ਹੈ। ਮਿਜ਼ਾਈਲਾਂ, ਡਰੋਨ ਤੇ ਬੰਬਾਂ ਦੇ ਨਾਲ ਹਮਲਾ ਕੀਤਾ ਗਿਆ ਹਵਾਈ ਸੈਨਾ ਦੇ ਵੱਲੋਂ ਔਰ ਤੁਹਾਨੂੰ ਦੱਸ ਦਈਏ ਕਿ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਈਰਾਨ ਦੇ ਵਿੱਚ ਐਮਰਜੈਂਸੀ ਦਾ ਐਲਾਨ ਹੋ ਚੁੱਕਿਆ ਹੈ ਕਿਉਂਕਿ ਇਜ਼ਰਾਈਲੀ ਸੈਨਾ ਨੇ, ਫੌਜ ਨੇ ਧਾਵਾ ਬੋਲ ਦਿੱਤਾ ਹੈ, ਅਟੈਕ ਕਰ ਦਿੱਤਾ ਹੈ ਔਰ ਹੁਣ ਈਰਾਨ ਦੇ ਵਿੱਚ ਐਮਰਜੈਂਸੀ ਲੱਗ ਚੁੱਕੀ ਹੈ। ਕਈ ਪਰਮਾਣੂ ਤੇ ਫੌਜੀ ਟਿਕਾਣਿਆਂ ਤੇ ਹਮਲਾ ਕਰ ਦਿੱਤਾ ਹੈਗਾ। ਕਈ ਵਿਗਿਆਨੀਆਂ ਤੇ ਹੋਰ ਲੋਕਾਂ ਦੀ ਵੀ ਮੌਤ ਹੋਣ ਦੀ ਖਬਰ ਇਸ ਦੇ ਵਿੱਚ ਸਾਹਮਣੇ ਆ ਚੁੱਕੀ ਹੈ। ਤਾਂ ਤਸਵੀਰਾਂ ਨੇ, ਆ ਬਿਲਡਿੰਗਾਂ ਨੇ ਜਿਹੜੀਆਂ ਉਸ ਹਮਲੇ ਦਾ ਸ਼ਿਕਾਰ ਹੋਈਆਂ ਨੇ ਔਰ ਅਸਮਾਨ ਦੇ ਵਿੱਚ ਉੱਡਦੀਆਂ ਹੋਈਆਂ ਲਪਟਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਵਾਕਿਆ ਕੀ ਹਵਾਈ ਹਮਲਾ ਜਿਹੜਾ ਆ ਉਹ ਈਰਾਨ ਦੇ ਵਿੱਚ ਕੀਤਾ ਗਿਆ। ਤਾਂ ਇਜ਼ਰਾਈਲ ਅਤੇ ਈਰਾਨ ਦਾ ਤਣਾਅ ਜਿਹੜਾ ਆ ਹੁਣ ਜੰਗ ਦੇ ਵਿੱਚ ਬਦਲ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਇਜ਼ਰਾਈਲ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ, ਈਰਾਨ ਦੇ ਉੱਪਰ ਧਾਵਾ ਬੋਲ ਦਿੱਤਾ ਗਿਆ। ਇਜ਼ਰਾਈਲ ਦੇ ਵੱਲੋਂ ਬੰਬਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਕਈ ਫੌਜ ਦੇ ਟਿਕਾਣਿਆਂ ਤੇ ਪਰਮਾਣੂ ਬੰਬਾਂ ਦੇ ਟਿਕਾਣਿਆਂ ਨੂੰ ਇਜ਼ਰਾਈਲ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਇਜ਼ਰਾਈਲ ਦੀ ਫੌਜ ਨੇ ਈਰਾਨ ਦੇ ਉੱਪਰ ਹਮਲਾ ਕਰ ਦਿੱਤਾ ਹੈ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਹਮਲਾ ਕੀਤਾ ਗਿਆ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਪਰ। ਤਾਂ ਲੰਮੇ ਸਮੇਂ ਤੋਂ ਇਜ਼ਰਾਈਲ ਤੇ ਈਰਾਨ ਦੇ ਵਿਚਾਲੇ ਜਿਹੜਾ ਉਹ ਤਣਾਅ ਬਣਿਆ ਹੋਇਆ ਸੀ, ਤਾਂ ਬੀਤੀ ਦੇਰ ਰਾਤ ਇਜ਼ਰਾਈਲ ਨੇ ਧਾਵਾ ਬੋਲ ਦਿੱਤਾ ਹੈ। ਆਈਡੀਐਫ ਦੇ ਟਿਕਾਣਿਆਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਗਿਆ ਹੈ। ਹਮਲੇ ਦੇ ਵਿੱਚ ਤੁਹਾਨੂੰ ਦੱਸਦੇ ਕਿ ਈਰਾਨ ਦੇ ਇੱਕ ਚੀਫ ਸਟਾਫ ਦੀ ਵੀ ਮੌਤ ਹੋ ਚੁੱਕੀ ਹੈ। ਇਜ਼ਰਾਈਲ ਦਾ ਈਰਾਨ ਤੇ ਇਹ ਵੱਡਾ ਹਮਲਾ ਜਿਹੜਾ ਉਹ ਦੱਸਿਆ ਜਾ ਰਿਹਾ ਹੈ। ਕਈ ਈਰਾਨ ਦੇ ਵਿਗਿਆਨੀਆਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਜਿਹੜੇ ਸਿਵਲੀਅਨ ਨੇ ਉਹਨਾਂ ਦੀ ਵੀ ਮੌਤ ਹੋਣ ਦਾ ਖਦਸ਼ਾ ਜਿਹੜਾ ਹੈ ਇਸ ਦੇ ਵਿੱਚ ਜਤਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਇਹ ਉਹ ਖੌਫਨਾਕ ਮੰਜ਼ਰ ਹੈਗਾ ਈਰਾਨ ਦੇ ਤਹਿਰਾਨ ਦਾ, ਜਿਸ ਜਗ੍ਹਾ ਦੇ ਉੱਪਰ ਹਮਲਾ ਜਿਹੜਾ ਆ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ ਹੈ। ਬੰਬ ਧਮਾਕੇ ਕੀਤੇ ਗਏ ਨੇ, ਇਜ਼ਰਾਈਲ ਦੀ ਫੌਜ ਦੇ ਵੱਲੋਂ ਹਮਲਾ ਕੀਤਾ ਗਿਆ ਈਰਾਨ ਦੇ ਉੱਪਰ। ਪਹਿਲਾਂ ਇਹਨਾਂ ਦੋਨਾਂ ਦੇਸ਼ਾਂ ਦੇ ਵਿਚਾਲੇ ਤੁਹਾਨੂੰ ਦੱਸਦੇ ਕਿ ਤਣਾਅਪੂਰਨ ਸਥਿਤੀ ਬਣੀ ਹੋਈ ਸੀਗੀ, ਜੰਗ ਦੇ ਹਾਲਾਤ ਬਣੇ ਹੋਏ ਸੀ, ਇੰਜ ਲੱਗਦਾ ਕਿ ਜਿਵੇਂ ਜੰਗ ਲੱਗ ਜਾਣੀ ਹੈ। ਤਾਂ ਉਹੀ ਗੱਲ ਕੋਈ ਬੀਤੀ ਰਾਤ ਹਮਲਾ ਕਰ ਦਿੱਤਾ ਗਿਆ। ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਪਰ ਹਮਲਾ ਕੀਤਾ ਗਿਆ। ਇਹ ਤਸਵੀਰਾਂ ਦਿਖਾ ਰਹੇ ਹਾਂ ਆਈਡੀਐਫ ਨੇ ਪਰਮਾਣੂ ਸਥਾਨਾਂ ਦਾ, ਯਾਨੀ ਕਿ ਜਿੱਥੇ ਪਰਮਾਣੂ ਬੰਬ ਜਿਹੜੇ ਉਹ ਪਏ ਹੁੰਦੇ ਨੇ, ਉਹਨਾਂ ਜਗ੍ਹਾ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਜ਼ਰਾਈਲੀ ਹਵਾਈ ਸੈਨਾ ਨੇ ਈਰਾਨ ਦੇ ਫੌਜੀ ਅਤੇ ਪਰਮਾਣੂ ਸਥਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਹਮਲਾ ਕੀਤਾ, ਬੰਬ ਸੁੱਟੇ। ਇਸ ਹਮਲੇ ਦੇ ਵਿੱਚ ਤਹਿਰਾਨ ਨੂੰ ਪੂਰੀ ਤਰ੍ਹਾਂ ਦੇ ਨਾਲ ਤਹਿਸ ਨਹਿਸ ਦੱਸਿਆ ਜਾ ਰਿਹਾ ਕਿ ਕਰਨ ਦੀ ਕੋਸ਼ਿਸ਼ ਜਿਹੜੀ ਇਜ਼ਰਾਈਲ ਨੇ ਕੀਤੀ ਹੈ ਔਰ ਆਪਰੇਸ਼ਨ ਰਾਈਜ਼ਿੰਗ ਲਾਇਨ ਦੀ ਸ਼ੁਰੂਆਤ ਹੋਈ ਹੈ। ਆਪਰੇਸ਼ਨ ਰਾਈਜ਼ਿੰਗ ਲਾਇਨ ਦੇ ਤਹਿਤ ਹਮਲਾ ਜਿਹੜਾ ਇਜ਼ਰਾਈਲ ਨੇ ਕੀਤਾ ਹੈਗਾ। ਤੁਹਾਨੂੰ ਦੱਸ ਦਈਏ ਕਿ ਈਰਾਨ ਦੀ ਰਾਜਧਾਨੀ ਹੈ ਤਹਿਰਾਨ, ਜਿਸ ਤੇ ਬੰਬਾਂ ਦੇ ਨਾਲ ਹਮਲਾ ਕਰ ਦਿੱਤਾ ਹੈ। ਇਸ ਤੋਂ ਇਲਾਵਾ ਵੀ ਇਜ਼ਰਾਈਲ ਨੇ ਈਰਾਨ ਦੇ ਫੌਜ ਦੇ ਟਿਕਾਣਿਆਂ ਤੇ ਇਸ ਦੇ ਨਿਊਕਲੀਅਰ ਟਿਕਾਣਿਆਂ ਤੇ ਵੱਡੇ ਹਮਲੇ ਕਰ ਦਿੱਤੇ ਨੇ। ਇਜ਼ਰਾਈਲ ਨੇ ਸ਼ੁੱਕਰਵਾਰ ਨੂੰ ਹੀ ਈਰਾਨ ਤੇ ਹਮਲਾ ਕੀਤਾ ਹੈ ਔਰ ਮੀਡੀਆ ਰਿਪੋਰਟਸ ਦੇ ਮੁਤਾਬਕ ਤਹਿਰਾਨ ਦੇ ਵਿੱਚ ਧਮਾਕੇ ਹੋਏ ਨੇ। ਇਜ਼ਰਾਈਲੀ ਫੌਜ ਨੇ ਇਸ ਹਮਲੇ ਦਾ ਨਾਮ ਆਪਰੇਸ਼ਨ ਰਾਈਜ਼ਿੰਗ ਲਾਇਨ ਰੱਖਿਆ ਹੈ। ਇਸ ਦੇ ਵਿੱਚ ਤੁਹਾਨੂੰ ਦੱਸ ਦੇ ਕਿ ਈਰਾਨ ਦੇ ਪਰਮਾਣੂ ਪ੍ਰੋਗਰਾਮ ਨੂੰ ਰੋਕਣਾ ਹੈਗਾ ਹੈ। ਸੋ ਇਹ ਜਿਹੜਾ ਹਮਲਾ ਕੀਤਾ ਗਿਆ ਉਹ ਤਾਂ ਕੀਤਾ ਗਿਆ, ਕਾਰਨ ਇਹ ਹੈ ਕਿ ਈਰਾਨ ਦੇ ਪਰਮਾਣੂ ਪ੍ਰੋਗਰਾਮ ਨੂੰ ਰੋਕਿਆ ਜਾਵੇ, ਜਿਸ ਨੂੰ ਇਜ਼ਰਾਈਲ ਆਪਣੀ ਰਾਸ਼ਟਰੀ ਸੁਰੱਖਿਆ ਦੇ ਲਈ ਸਭ ਤੋਂ ਵੱਡਾ ਖਤਰਾ ਮੰਨਦਾ ਹੈ। ਸੋ ਇਸ ਕਰਕੇ ਇਜ਼ਰਾਈਲ ਨੇ ਇਹ ਹਮਲਾ ਜਿਹੜਾ ਆ ਉਹ ਈਰਾਨ ਦੇ ਉੱਪਰ ਕੀਤਾ ਹੈਗਾ। ਸੋ ਰੈਵੋਲੂਸ਼ਨਰੀ ਗਾਰਡ ਕੋਰ ਦੇ ਕਮਾਂਡਰ ਹੁਸੈਨ ਸਲਾਮੀ ਦੀ ਵੀ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ। ਇਹ ਵੀ ਜਾਣਕਾਰੀ ਜਿਹੜੀ ਆ ਮੀਡੀਆ ਰਿਪੋਰਟਸ ਤੋਂ ਸਾਨੂੰ ਮਿਲ ਰਹੀ ਹੈ। ਤਾਂ ਇੱਕ ਹੋਰ ਵੱਡਾ ਹਮਲਾ ਇਜ਼ਰਾਈਲ ਦੇ ਵੱਲੋਂ ਈਰਾਨ ਦੀ ਰਾਜਧਾਨੀ ਤਹਿਰਾਨ ਤੇ ਕੀਤਾ ਗਿਆ ਹੈ। ਮਿਜ਼ਾਈਲਾਂ, ਡਰੋਨ ਤੇ ਬੰਬਾਂ ਦੇ ਨਾਲ ਹਮਲਾ ਕੀਤਾ ਗਿਆ ਹਵਾਈ ਸੈਨਾ ਦੇ ਵੱਲੋਂ ਔਰ ਤੁਹਾਨੂੰ ਦੱਸ ਦਈਏ ਕਿ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਈਰਾਨ ਦੇ ਵਿੱਚ ਐਮਰਜੈਂਸੀ ਦਾ ਐਲਾਨ ਹੋ ਚੁੱਕਿਆ ਹੈ ਕਿਉਂਕਿ ਇਜ਼ਰਾਈਲੀ ਸੈਨਾ ਨੇ, ਫੌਜ ਨੇ ਧਾਵਾ ਬੋਲ ਦਿੱਤਾ ਹੈ, ਅਟੈਕ ਕਰ ਦਿੱਤਾ ਹੈ ਔਰ ਹੁਣ ਈਰਾਨ ਦੇ ਵਿੱਚ ਐਮਰਜੈਂਸੀ ਲੱਗ ਚੁੱਕੀ ਹੈ। ਕਈ ਪਰਮਾਣੂ ਤੇ ਫੌਜੀ ਟਿਕਾਣਿਆਂ ਤੇ ਹਮਲਾ ਕਰ ਦਿੱਤਾ ਹੈਗਾ। ਕਈ ਵਿਗਿਆਨੀਆਂ ਤੇ ਹੋਰ ਲੋਕਾਂ ਦੀ ਵੀ ਮੌਤ ਹੋਣ ਦੀ ਖਬਰ ਇਸ ਦੇ ਵਿੱਚ ਸਾਹਮਣੇ ਆ ਚੁੱਕੀ ਹੈ। ਤਾਂ ਤਸਵੀਰਾਂ ਨੇ, ਆ ਬਿਲਡਿੰਗਾਂ ਨੇ ਜਿਹੜੀਆਂ ਉਸ ਹਮਲੇ ਦਾ ਸ਼ਿਕਾਰ ਹੋਈਆਂ ਨੇ ਔਰ ਅਸਮਾਨ ਦੇ ਵਿੱਚ ਉੱਡਦੀਆਂ ਹੋਈਆਂ ਲਪਟਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਵਾਕਿਆ ਕੀ ਹਵਾਈ ਹਮਲਾ ਜਿਹੜਾ ਆ ਉਹ ਈਰਾਨ ਦੇ ਵਿੱਚ ਕੀਤਾ ਗਿਆ।